ਦੇਖੋ, ਲੋਕ ਉਸੇ ਤੇ ਵਿਸ਼ਵਾਸ ਕਰਦੇ ਨੇ ਜਿਹਨੇ ਕੁਝ ਕਰਕੇ ਦਿਖਾਇਆ ਹੋਵੇ। ਮੈਂ ਕਹਿ ਸਕਦਾ ਵੀ ਮੈਂ ਐਮਪੀ ਬਣ ਕੇ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਚਲਾਈ, ਹਜੂਰ ਸਾਹਿਬ ਤੇ ਪਟਨਾ ਸਾਹਿਬ ਲਈ ਜਹਾਜ਼ ਚਲਾਇਆ, ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦਾ ਬਣਾਇਆ। ਐਨ ਐਫ ਐਲ ਬੰਦ ਕਰਨ ਲੱਗੇ ਸੀ, ਬੰਦ ਹੋਏ ਆਰਡਰ ਬੰਦ ਰੋਕ ਕੇ ਦੁਬਾਰਾ ਐਨ ਐਫ ਐਲ ਚਲਾਇਆ। ਤਿੰਨ ਘੰਟੇ ਦਾ ਸਫ਼ਰ ਜਲੰਧਰ ਦਾ ਮੋਹਾਲੀ ਤੋਂ ਸੀ, ਜਿਹੜਾ ਵਧੀਆ ਹਾਈਵੇ ਬਣਾ ਕੇ ਡੇਢ ਘੰਟੇ ਦਾ ਕਰਾਇਆ। ਇੱਕੋ ਇੱਕ ਹਲਕਾ ਅਨੰਦਪੁਰ ਸਾਹਿਬ ਦਾ ਜਿਹਦੇ ਵਿੱਚ ਢਾਈ ਦਰਜਨ ਤੋਂ ਵੱਧ ਅੰਦਰ ਰੇਲਵੇ ਬ੍ਰਿਜ ਬਣੇ ਹੋਏ ਨੇ। ਮਤਲਬ ਇੱਕ ਰਸੋਈ ਗੈਸ ਜਿਹੜੀ ਪਾਈਪ ਰਾਹੀਂ ਲਿਆਉਣ ਦਾ ਪ੍ਰੋਜੈਕਟ ਸਭ ਤੋਂ ਪਹਿਲਾਂ ਇਹ ਹਲਕੇ 'ਚ ਆਇਆ, ਜਿਹੜਾ ਅਧੂਰਾ ਪਿਆ। ਅੱਜ ਮੈਂ ਕਹਿ ਸਕਦਾ ਕਿ ਜੇ ਲੋਕਾਂ ਨੇ ਮੌਕਾ ਦਿੱਤਾ, ਗੁਰੂ ਨੇ ਬਖਸ਼ਿਸ਼ ਕੀਤੀ, ਸਭ ਤੋਂ ਪਹਿਲਾਂ ਅੰਤਰਰਾਸ਼ਟਰੀ ਹਵਾਈ ਅੱਡੇ ਮੋਹਾਲੀ ਤੋਂ ਕਾਰਗੋ ਟਰਮੀਨਲ ਚਲਾਉਣਾ ਮੇਰਾ ਸਭ ਤੋਂ ਵੱਡਾ ਟੀਚਾ ਹੋਏਗਾ। ਇਹਦੇ ਨਾਲ ਆਮਦਨ ਵਧੂਗੀ, ਬੱਚਿਆਂ ਨੂੰ ਕਾਰੋਬਾਰ ਮਿਲਣਗੇ, ਬੱਚੇ ਅਮਰੀਕਾ ਕੈਨੇਡਾ ਜਾਣ ਦੀ ਥਾਂ ਇੱਥੇ ਅਮਰੀਕਾ ਕੈਨੇਡਾ ਬਣਾਵਾਂਗਾ। ਇਹ ਇੱਥੇ ਮਿਲੂਗਾ ਵਪਾਰ, ਹੈਂਡਲਿੰਗ ਕਰਨ ਦਾ, ਲੋਡਿੰਗ ਕਰਨ ਦਾ, ਅਨਲੋਡਿੰਗ ਕਰਨ ਦਾ, ਸਬਜ਼ੀਆਂ, ਫਰੂਟ, ਫਲ, ਫੁੱਲ ਤੇ ਆਂਡੇ, ਮੀਟ ਬਾਹਰ ਜਾ ਸਕਣਗੇ, ਕਾਰੋਬਾਰ ਮਿਲੂ।
ਕੀ
ਦੂਜਾ, ਬਾਘੇ ਤੇ ਹੁਸੈਨੀਵਾਲਾ ਰਾਹੀਂ ਵਪਾਰ ਖੁਲ੍ਹਾਊਂਗਾ, ਕਿਉਂਕਿ ਇਹ ਖਿੱਤਾ ਸਭ ਤੋਂ ਅਮੀਰ ਖਿੱਤਾ ਬਣੂਗਾ। ਸੌ ਗੁਣਾ ਦੁਕਾਨਾਂ ਦੀਆਂ, ਜ਼ਮੀਨਾਂ ਦੀਆਂ ਕੀਮਤਾਂ ਵਧਣਗੀਆਂ। ਹਿੰਦੁਸਤਾਨ ਦੇ ਸਭ ਤੋਂ ਵੱਡੇ ਵਪਾਰੀ ਕਾਰੋਬਾਰੀ ਇੱਥੇ ਆ ਕੇ ਕੰਮ ਕਰਨਗੇ। ਇਹ ਸਭ ਤੋਂ ਅਮੀਰ ਖਿੱਤਾ ਬਣੂਗਾ ਜੇ ਬਾਘੇ ਤੇ ਹੁਸੈਨੀਵਾਲਾ ਰਾਹੀਂ ਵਪਾਰ ਸ਼ੁਰੂ ਹੋ ਜੇ। ਹੁਣ ਸਮੁੰਦਰ ਰਾਹੀਂ ਤਾਂ ਹਜ਼ਾਰਾਂ ਚੀਜ਼ਾਂ ਜਾਂਦੀਆਂ, ਪਰ ਸੜਕ ਰਾਹੀਂ ਕਹਿੰਦੇ ਨਹੀਂ ਜਾ ਸਕਦੀਆਂ। ਇਹ ਸਭ ਤੋਂ ਜ਼ਰੂਰੀ ਆ ਕਿ ਅਸੀਂ ਜੇ ਰਿਸੋਰਸਸ ਮੋਬਿਲਾਈਜ਼ ਕਰਨੇ ਆ, ਜੇ ਬੱਚਿਆਂ ਨੂੰ ਰੁਜ਼ਗਾਰ ਤੇ ਲਾਉਣਾ, ਜੇ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣਾ ਤੇ ਨਸ਼ਿਆਂ ਤੋਂ ਰੋਕਣਾ, ਇਹ ਦੋ ਮੇਰੇ ਮਨ ਦੀ ਇੱਛਾ ਕਰਨਾ। ਤੀਜਾ ਹੈ ਬੰਗਾ ਅਨੰਦਪੁਰ ਸਾਹਿਬ ਨੈਣਾ ਦੇਵੀ ਰੋਡ, ਜਿਹੜੀ ਇਹ ਪ੍ਰੋਜੈਕਟ ਰਹਿ ਗਿਆ। ਮੈਂ ਇੰਨਾ ਮੈਂ ਨੈਸ਼ਨਲ ਹਾਈਵੇ ਡਿਕਲੇਅਰ ਕਰਾਤਾ, ਗਡਕਰੀ ਸਾਹਿਬ ਤੋਂ ਨੀਂਹ ਪੱਥਰ ਰਖਾਤਾ, ਪਰ ਸੂਬਾ ਸਰਕਾਰ ਨੇ ਅੱਗੇ ਕਾਰਵਾਈ ਨਹੀਂ ਕੀਤੀ, ਪ੍ਰੋਜੈਕਟ ਰਿਪੋਰਟ ਤਿਆਰ ਪ੍ਰੋਪਰ ਨਹੀਂ ਕੀਤੀ, ਉਹ ਵਿੱਚੇ ਰਿਹਾ ਵਾ। ਕਾਰ ਸੇਵਾ ਵਾਲੇ ਬਾਬੇ ਸ਼ੁਰੂ ਕਰ ਰਹੇ ਨੇ। ਜਿਸ ਦਿਨ ਮੈਨੂੰ ਐਮਪੀ ਬਣਾਤਾ ਲੋਕਾਂ ਨੇ, ਸਾਲ ਡੇਢ ਸਾਲ ਦੇ ਵਿੱਚ ਮੈਂ ਉਹ ਸੜਕ ਵੀ ਮੁਕੰਮਲ ਕਰਾਊਂਗਾ ਭਾਰਤ ਸਰਕਾਰ ਦੇ ਪੈਸਿਆਂ ਤੋਂ। ਇਹ ਮੇਰੇ ਮਨ ਦੀਆਂ ਇੱਛਾਵਾਂ ਨੇ। ਇੱਕ ਦੋ ਪ੍ਰੋਜੈਕਟ ਹੋਰ ਨੇ ਜਿਹਦੇ ਨਾਲ ਅਸੀਂ ਇੱਥੇ ਰੁਜ਼ਗਾਰ ਦੇ ਮੌਕੇ ਲੋਕਾਂ ਨੂੰ ਦੇ ਸਕਦੇ ਹਾਂ, ਕਾਰੋਬਾਰ ਲੋਕਾਂ ਦਾ ਵਧਾ ਸਕਦੇ ਹਾਂ।
ਕਿਹੜੀ ਪਾਰਟੀ ਤੇ ਚੈਲੰਜ ਜ਼ਿਆਦਾ ਮੰਨਦੇ ਇਸ ਵੇਲੇ?
ਦੇਖੋ, ਅੱਜ ਤਾਂ ਮੈਂ ਸਮਝਦਾ ਜਦੋਂ ਪੰਜਾਬ ਹੋਵੇ, ਪੰਜਾਬ ਵਰਸਸ ਦਿੱਲੀ ਹੋਵੇ, ਤਾਂ ਪੰਜਾਬੀਆਂ ਅੱਗੇ ਤਾਂ ਕੋਈ ਚੈਲੰਜ ਹੀ ਨਹੀਂ ਹੁੰਦਾ। ਪੰਜਾਬੀਆਂ ਨੇ ਤਾਂ ਕਦੇ ਚੈਲੰਜ ਕਰਨ ਵਾਲਿਆਂ ਨੂੰ ਨੇੜੇ ਤੇੜੇ ਰਹਿਣ ਹੀ ਨਹੀਂ ਦਿੱਤਾ। ਸੋ ਇਸ ਲਈ ਅੱਜ ਖੁਸ਼ ਸਾਡੀ ਖੁਸ਼ਕਿਸਮਤੀ ਆ ਕਿ ਅੱਜ ਇਸ ਲੜਾਈ ਦੇ ਵਿੱਚ ਭਾਵੇਂ ਕੋਈ ਕਾਂਗਰਸ ਪਾਰਟੀ ਜਾਂ ਭਾਵੇਂ ਕੋਈ ਆਪ ਪਾਰਟੀ ਜਾਂ ਭਾਵੇਂ ਕਿਸੇ ਵਰਗ 'ਚ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਆ ਕੇ ਖੜ੍ਹ ਗਿਆ। ਉਹ ਲੋਕ ਪੰਜਾਬ ਅਕਾਲੀ ਦਲ ਨੂੰ ਆਪਣਾ ਸਮਝਣ ਲੱਗ ਗਏ। ਖਾਸ ਤੌਰ ਤੇ ਮੈਨੂੰ ਤਾਂ ਆਪਣਾ ਹੀ ਸਮਝਦੇ ਨੇ, ਕਿਉਂਕਿ ਇਸ ਹਲਕੇ ਦਾ ਕੇਵਲ ਮੈਂ ਹੀ ਆ ਜਿਹੜਾ ਜੰਮਪਲ ਆ, ਬਾਕੀ ਤਾਂ ਕਾਂਗਰਸ ਵਾਲੇ ਵੀ ਬਾਹਰ ਲਿਆਏ, ਆਪ ਵਾਲੇ ਵੀ ਬਾਹਰ ਲਿਆਏ।
ਬੀਐਸਪੀ ਦਾ ਕਿੰਨਾ ਚੈਲੰਜ ਹੈ? ਤੁਹਾਡੇ ਸਾਥੀ ਸੀ ਪਹਿਲਾਂ।
ਬੀਐਸਪੀ ਦਾ ਤਾਂ ਸਾਨੂੰ ਕੋਈ ਚੈਲੰਜ ਨਹੀਂ, ਬੀਐਸਪੀ ਵਾਲਿਆਂ ਨੇ ਆਪਣੀ ਵੋਟ ਉਹ ਚਲੋ ਉਹਨਾਂ ਨੇ ਆਪਣੇ ਕਿਰਤੀ ਕੰਮ ਮਜ਼ਦੂਰਾਂ ਦੀ ਵੋਟ ਮੈਂ ਲੈਣੀ ਹੈ, ਹਰ ਇੱਕ ਨੇ ਆਪਣਾ ਆਪਣਾ, ਪਰ ਸਾਨੂੰ ਜਨਰਲ ਆਮ ਲੋਕਾਂ ਦੀ, ਕਿਰਤੀ ਕਾਮੇ ਮਜ਼ਦੂਰਾਂ ਦੀ ਵੀ, ਦਲਿਤਾਂ ਦੀ ਵੀ, ਕਿਸਾਨਾਂ ਦੀ ਵੀ, ਵਪਾਰੀ ਕਾਰੋਬਾਰੀਆਂ ਦੀ ਵੀ ਅਤੇ ਹਰ ਧਰਮ ਦੇ ਲੋਕਾਂ ਦੀ, ਕਿਉਂਕਿ ਅਸੀਂ ਸਰਬੱਤ 'ਚ ਵਿਸ਼ਵਾਸ ਹੈ, ਭਲੇ 'ਚ ਵਿਸ਼ਵਾਸ ਰੱਖਦੇ ਹਾਂ।
ਗੜੀ ਸਾਹਿਬ ਖੜੇ ਹੋਏ ਆ।
ਅਸੀਂ ਮਾਨਸ ਕੀ ਜਾਤ ਸਭ ਏਕੇ ਪਹਿਚਾਨ ਬੁੱਧ ਚੱਲਦੇ ਹਾਂ। ਸੋ ਇਸ ਕਰਕੇ ਸਾਨੂੰ ਸਾਰਿਆਂ ਦੀ ਸਪੋਰਟ ਹੈ।
VOTING appeal.
ਲੋਕਾਂ ਨੂੰ ਅਪੀਲ ਕਰਦਾ ਕਿ ਮੈਨੂੰ ਮੌਕਾ ਦਿਓ, ਮੈਨੂੰ ਐਮਪੀ ਬਣਾਓ। ਜੇ ਮੈਂ ਅੱਜ ਐਮਪੀ ਹੁੰਦਾ ਤਾਂ ਮੋਹਾਲੀ ਦਾ ਇਹ ਕਾਰਗੋ ਟਰਮੀਨਲ ਚੱਲਦਾ ਹੋਣਾ ਸੀ, ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ। ਜੇ ਮੈਂ ਐਮਪੀ ਹੁੰਦਾ, ਅੱਜ ਹਰ ਘਰ ਦੇ ਵਿੱਚ ਰਸੋਈ ਗੈਸ ਪਾਈਪ ਰਾਹੀਂ ਹੋਣੀ ਸੀ। ਇਹ ਦੋਨੇ ਕੰਮ ਮੈਂ ਇੱਕ ਸਾਲ ਦੇ ਵਿੱਚ ਕਰਾਊਂਗਾ ਜੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ।